ਇਹ ਸਾਡਾ ਪਿੰਡ ਗਰਦਾਖਰ ਦਾ ਸਭ ਤੋਂ ਵੱਡਾ ਪਿੰਡ ਤਿਬੜਾ ਤੇ ਮੇਰਾ ਨਾਮ ਸ੍ਰਿੰਦਰ ਸਿੰਘ ਦਾ ਮੇਰੇ ਘਰ ਦੇ ਸਰਪੰਚ ਆ ਤੇ ਮੇਰੇ ਪਿੰਡ ਦੇ ਟੋਟਲ 21 ਖਰਾਣ ਛੱਪੜ ਵਾ ਜੋ ਕਾਫੀ ਛੱਪੜ ਪੂਰੇ ਗਏ ਆ ਕਿੱਲੇ 21 ਕਿੱਲੇ ਛੱਪੜ ਆ ਤੇ ਕਾਫੀ ਛੱਪੜ ਪੂਰੇ ਗਿਆ ਤੇ ਲੋਕਾਂ ਦੀ ਬੜੀ ਪ੍ਰੋਬਲਮ ਹੁੰਦੀ ਆ ਪਾਣੀ ਲੋਕਾਂ ਦੇ ਘਰ ਵਿੱਚ ਖੜਾ ਵਾ ਤੇ ਪਹਿਲੇ ਇਹ ਨਿਸ਼ਾਨਦੀ ਵਾਸਤੇ ਗਰਦਾਖਰ ਸਾਹਿਬ ਨੂੰ ਸੱਦਿਆ ਜਾਂ ਨਿਸ਼ਾਨਦੀ ਕਰਕੇ ਕੋਈ ਮਸਲੇ ਦਾ ਹੱਲ ਕੀਤਾ ਜਾਵੇ ਜਿਹੜੀ ਖਾਲੀ ਜਗ੍ਹਾ ਉਹਨੂੰ ਪਟਾ ਕੇ ਉੱਥੇ ਪਾਣੀ ਛੱਟਿਆ ਜਾਵੇ ਤੇ ਇਹਦੇ ਵਿੱਚ ਗਰਦੌਰ ਸਾਹਿਬ ਆਏ ਪਿਛਲੀ ਵਾਰੀ ਵੀ ਢੱਕਿਆ ਗਿਆ ਹੁਣ ਵੀ ਢੱਕਿਆ ਗਿਆ ਵਾ ਕੁਝ ਵੀ ਕੁਝ ਇਪੈਕਸ਼ਨ ਨਹੀਂ ਆ ਉਹ ਕੁਝ ਵੀ ਨਹੀਂ ਆਈ ਵੀਡੀਓ ਦੱਫਤਰੋਂ ਨਹੀਂ ਚਿੱਠੀ ਕੱਢੀ ਆ ਉਹਨਾਂ ਚੋਂ ਵੀ ਕੋਈ ਨਹੀਂ ਆ ਤੇ ਸਾਡੀ ਇਹੋ ਹੀ ਬੇਨਤੀ ਹੈ ਪ੍ਰਸ਼ਾਸਨਗਾਰੀ ਵੀ ਇਹ ਮੇਰੇ ਪਿੰਡ ਦੇ ਮਸਲਾ ਹੱਲ ਕੀਤਾ ਜਾਏ ਪਾਣੀ ਲੋਕਾਂ ਦੇ ਘਰਾਂ 'ਚ ਜੇ ਖੜਤਾ ਵਾ ਮਸ਼ਰ ਬੜਾ ਹੋ ਗਿਆ ਬਿਮਾਰੀਆਂ ਲੱਗਣ ਲੀਆਂ ਲੋਕਾਂ ਨੂੰ ਇਹਦਾ ਜਲਦ ਜਲਦ ਹੱਲ ਕਿਹਾ ਜਾਏ ਇਹ ਤਾਂ 300 150 ਘਰ ਵਾ 150 ਘਰ ਵਾ ਜਿਹੜਾ ਪਾਣੀ ਜਿਹਾ ਤੇ ਕੋਈ ਨਾੜਾ ਵੀ ਨਹੀਂ ਵਧੀਆ ਸਾਰਾ ਬਲਾਕ ਜਿਆ ਹਵਾ ਤੇ ਕੋਈ ਬਹੁਤ ਗੰਦਗੀ ਪਈ ਆ ਤੇ ਇਹ ਨੇ ਇਹ ਰੋਜ਼ ਹੀ ਸਾਡੇ ਘਰਾਂ ਜੇ ਆਉਂਦੇ ਆ ਤੇ ਸਾਡੇ ਕੋਈ ਹੋ ਹਾਲ ਨਹੀਂ ਹੈ ਛਕਣ ਨੂੰ ਮਤਲਬ ਖਾਲੀ ਕਰਾ ਕੇ ਤੁਸੀਂ ਇਹ ਤੁਹਾਡਾ ਤੁਸੀਂ মিডিਆ ਇਹ ਤੁਸੀਂ ਬਾਹਰ ਲੋਨਰ ਤੱਕ ਖੜੋ ਉਹਨਾਂ ਨੂੰ ਪੁੱਛੋ ਕਿ ਇਹ ਕਿਉਂ ਨਹੀਂ ਆਏ ਪਤਾ ਜੀ ਮੈਨੇ ਇਹ ਕਹਿ ਸਕਦਾ ਉਹਨਾਂ ਨੂੰ ਕੁਛੋ ਵੀ ਹੋ ਕੋਈ ਨਹੀਂ ਆਏ ਉਹਨਾਂ ਨੂੰ ਕੀ ਪ੍ਰੈਸ਼ਰ ਆਜਾ ਤੁਹਾਨੂੰ ਚਿੱਠੀਆਂ ਆ ਰਹੀਆਂ ਹਨ ਨੂੰ ਦੋ ਤਿੰਨ ਘੰਟੇ ਹੋ ਗਏ ਠੀਕ ਦੇਣ ਨੂੰ ਤੇ ਫਿਰ ਜੋ ਹੁੰਦਾ ਪ੍ਰਸ਼ਾਸਨ ਵਿੱਚ ਧਰਨਾ ਲਾਵਾਂਗੇ ਰੋਕਾਂਗੇ ਤੇ ਉਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇ ਪਿੰਡ ਵਾਲੇ ਕੀ ਚਾਹਣਾ ਚਾਹੋਗੇ ਵੀ ਇੰਨੀ ਗਲਤੀ ਫੇਰੀ ਸੂਕਾ ਡੁੱਬਾ ਪਿਆ ਮੇਰਾ ਨਾਮ ਪਿੰਡ ਵਿੱਚ ਛੱਪੜ ਦਾ ਪਾਣੀ ਦਾ ਨਿਕਾਸ ਨਹੀਂ ਹੈਗਾ ਪਾਣੀ ਸਾਡੇ ਕਬਰਿਆਂ ਤੱਕ ਪਹੁੰਚ ਰਿਹਾ ਸਾਨੂੰ ਬਹੁਤ ਚੰਗੀਆਂ ਗਲੀਆਂ 'ਚ ਪਾਣੀ ਖਲੋਤਾ ਦਾ ਸਾਨੂੰ ਪਾਣੀ ਦੇ ਨਿਕਾਸ ਦਾ ਮਤਲਬ ਆ ਸਾਡੇ ਪਾਣੀ ਦਾ ਹੱਲ ਹੋਣਾ ਚਾਹੀਦਾ ਸਾਡੇ ਗਲੀਆਂ 'ਚ ਪਾਣੀ ਨਹੀਂ ਖਲੋਣਾ ਚਾਹੀਦਾ ਨਾਲੀਆਂ 'ਚ ਪਾਣੀ ਖਲੋਤਦਾ ਗੰਦੇ ਮੱਛਰ ਕਰਕੇ ਬੰਬਾਰੀਆਂ ਪੈਦਾ ਹੋ ਜਾਂਦੀਆਂ ਸਾਡੇ ਬੱਚੇ ਬਹੁਤ ਤੰਗ ਆ ਤੇ ਬੜ ਪਿੰਡ ਦੇ ਵਿੱਚ ਰਹਿਣ ਵਾਲੇ ਹਾਂ ਯਸ ਕਰਕੇ ਅਸੀਂ ਇਕੱਠੇ ਹੋ ਜੀ ਸਾਨੂੰ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ ਮਾੜੀ ਜੀ بارش ਆਉਂਦੀ ਹੈ ਪਾਣੀ ਸਾਡੇ ਕਮਰੇ ਚ ਚਲਦਾ ਸਵੇਰ ਨੂੰ ਵੀ ਪਾਣੀ ਨਹੀਂ ਆਉਂਦਾ ਜਿਹੜਾ ਸਾਡੇ ਘਰਾਂ ਦਾ ਪਾਣੀ ਆ ਰੋਜ਼ ਦੀ ਵਰਤੋਂ ਵਾਲਾ ਪਾਣੀ ਵੀ ਉੱਥੇ ਖਲੋਤਾ ਰਹਿੰਦਾ ਨਿਕਾਸ ਨਹੀਂ ਪਾਣੀ ਦਾ ਸਾਡੇ ਬਜ਼ੁਰਗਾਂ ਨੂੰ ਸਾਡੇ ਬੱਚਿਆਂ ਨੂੰ ਨੰਗਾਂ ਦੀ ਬਹੁਤ ਤੰਗੀ ਆ ਰਹੀ ਹੈ ਸ਼ਿਕਾਇਤ ਅੱਗੇ ਇੱਕ ਦੋ ਵਾਰੀ ਅਸੀਂ ਅਸੀਂ ਸਰਪੰਚਰ ਮੈਂਬਰਾਂ ਨੂੰ ਕਿਹਾ ਕੋਈ ਮਸਲਾ ਨਹੀਂ ਹੱਲ ਹੋਣਾ ਦਾਰਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਦੇ ਸ਼ੱਕ ਆਣ ਕੇ ਸਾਡੇ ਬਣਿਆ ਹੀ ਕੋਈ ਅੱਗੋਂ ਵੀ ਆਣ ਕੇ ਸਾਡੇ ਪਿੰਡ ਦੇ ਵਿੱਚ ਸਾਡੀ ਗਲੀਆਂ ਛਾਣ ਕੇ ਮੌਕਾ ਦੇਖ ਸਕਦੇ ਨਹੀਂ ਨਾਲੇ ਦੀ ਪ੍ਰੋਬਲਮ ਹੈ ਪਾਣੀ ਛੱਪੜ ਦਾ ਪਾਣੀ ਪਿੰਡ ਦਾ ਪਾਣੀ ਕਿਹ Pase ਨਹੀਂ ਜਾਂਦਾ ਸਾਡੀ ਕਿਹੜੀ ਗੱਲੋਂ ਦੀ ਸੁਣਾਈ ਹੁੰਦੇ ਪਾਣੀ ਸਾਡਾ ਪਾਣੀ ਰਹਿਣ ਦਾ ਚਾਰ ਜਣਾ ਸਾਡੇ ਸਾਰੀਆਂ ਪੇਟੀਆਂ ਤੱਕ ਪਾਣੀ ਅੰਦਰ ਚਲ ਗਿਆ ਸਾਡਾ ਦਾਜ ਤੱਕ ਸਾਰਾ ਖਰਾਬ ਹੋ ਗਿਆ ਸਾਡੇ ਗੱਲ ਕੇ ਬੈੱਡ ਗੱਲ ਦੀ ਹਾੜੀ ਤਾਰੇ ਹੀ ਬੰਦੇ ਅਸੀਂ ਕਿੱਥੋਂ ਕਦੇ ਕਰੀਏ ਸਾਡੀ ਚਾਰ ਚਾਰ ਗਲੀਆਂ ਇਹ ਘਰਵਾ ਸਾਡੇ ਅਸੀਂ ਕਿੱਥੋਂ ਕਰੀਏ ਅਸਾ ਦੇ ਕੋ ਨੰਗਿਆ ਨਹੀਂ ਜਾਂਦਾ ਸਾਡੇ ਕੋ ਸੁੱਕਿਆ ਹੋਇਆ ਨਹੀਂ ਨੰਗਿਆ ਜਾਂਦਾ ਜਦੋਂ ਬਾਦਸ਼ਾਹ ਸਾਡੇ ਅੰਦਰ ਜਾਂਦਾ ਪਾਣੀ ਆਈ ਇਹੜਾ ਦੇ ਪਾਣੀ ਦਾ ਮਤਲਬ ਸਾਡੇ ਨਾਲੀਆਂ ਦੇ ਪਾਣੀ ਲੋਕਾਂ ਦੀ ਸਾਡੇ ਪਾਣੀ ਦਾ ਮਕਾਸ ਕੀਤਾ ਜਾਵੇ ਗੰਦੀ ਭਾਜੀ ਆ ਕੇ ਸਾਡਾ ਮਕਾਸ ਦੇਖਾ ਜਾਏ ਇਹੀ ਕ ਗੰਦੀ ਜ਼ਿੰਦਗੀਆਂ ਨਾਲ ਇਨਾ ਕ ਮੱਛਰ ਸਾਡੇ ਘਰ ਚ ਕੋਈ ਨਾ ਕੋਈ ਬਿਮਾਰੀ ਰਹਿੰਦਾ ਨੰਗਿਆ ਨਹੀਂ ਜਾਂਦਾ ਕੋਈ ਨਾ ਕੋਈ ਬਿਮਾਰੀ ਰਹਿੰਦਾ ਵਾ ਮੇਰਾ ਨਾਮ ਬਲਜੀਤ ਸਿੰਘ ਮੈਂ ਪਿੰਡ ਤੇਬਰ ਤੋਂ ਪੰਚ ਪੋਂ ਦੇ ਨਾਤੇ ਸਾਡੇ ਪਿੰਡ ਦੀ 10000 ਵੋਟਾਂ ਜ਼ਿਲ੍ਹਾ ਗੁਰਦਾਸਪੁਰ ਦੇ ਤੋਂ ਸਭ ਤੋਂ ਵੱਡਾ ਪਿੰਡ ਤੇ ਬੜਾ ਇੱਥੇ 20 ਕਿੱਲਿਆਂ ਤੋਂ ਪਲੱਸ ਛੱਪੜ ਹੈ ਤੇ 20 ਕਨਾਲਾ ਥਾਂ ਨਹੀਂ ਗਾ ਇੱਥੇ ਬਚਿਆ 20 ਕਨਾਲਾ ਥਾਂ ਨਹੀਂ ਬਚਿਆ ਤੇ ਪਿੰਡ ਦੇ ਲੋਕ ਇੰਨੇ ਪਰੇਸ਼ਾਨ ਨੇ ਘਰਾਂ ਦੇ ਵਿੱਚ ਗਲੀਆਂ ਦੇ ਵਿੱਚ ਗੋਡੇ-ਗੋਡੇ ਪਾਣੀ ਆ ਪੰਚਾਇਤ ਨੂੰ ਇੰਨੇ ਪਰੇਸ਼ਾਨ ਪਿੰਡ ਵਾਲੇ ਫਿਰ ਕਰਦੇ ਨੇ ਘਰਾਂ ਚ ਆ ਕੇ ਬਹਿ ਕੇ ਸਾਨੂੰ ਫਿਰ ਕੋਈ ਰਾਹ ਨਹੀਂ ਲੱਭਦਾ ਪਹਿਲਾਂ ਵੀ ਨਿਸ਼ਾਨਦੇਹੀ ਕਰਾਈ ਪਿੰਡ ਵਾਲਿਆਂ ਨੇ ਜਿਨ੍ਹਾਂ ਨੇ ਘਰ ਬਣਾਲੇ ਉਹਨਾਂ ਰੋਕਤੀ ਹੁਣ ਜਦੋਂ ਉਹਨਾਂ ਨੇ ਅੱਗੇ ਹੱਥ ਜੋੜਦੇ ਆਂ ਵੀ ਸਾਰੇ ਪਿੰਡ ਦਾ ਮਸਲਾ ਸਾਡਾ ਨਿੱਜੀ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ ਸਾਰੇ ਸਾਡੇ ਆਪਣੇ ਹੀ ਪਰਿਵਾਰਾਂ ਨੇ ਇਹਨਾਂ ਨੂੰ ਛੱਪੜ ਹੀ ਲੱਗਾ ਇਹਨਾਂ ਨੂੰ ਘਰ-ਬਾਰ ਬਣਾਉਣ ਵਾਸਤੇ ਕੀ ਗੱਲ ਇਹਨਾਂ ਦੇ ਕੋਲ ਆਪਣੀ ਹੋਰ ਜ਼ਿਆਦਾ ਤਾਂ ਹੈ ਨਹੀਂ ਸੀ ਇਹ ਕਰਕੇ ਸਾਡੇ ਲੋਕਾਂ ਦੀ ਧੁੱਖ ਜ਼ਿਆਦਾ ਵੱਧ ਗਈ ਆ ਜਿਹਦੇ ਘਰ ਦੇਗੇ ਛੱਪੜ ਉਹ ਕਹਿੰਦਾ ਵੀ ਮੈਂ ਹੀ ਮਾਲਕ ਆ ਸਾਰੇ ਦਾ ਸਾਰਾ ਮੈਂ ਵੜਨਾ ਦੂਜੀ ਗੱਲ ਪੁਲਿਸ ਪ੍ਰਸ਼ਾਸਨ ਦੀ ਮੰਗ ਕੀਤੀ ਆ ਐਸਐਸਪੀ ਸਾਹਿਬ ਡੀਸੀ ਸਾਹਿਬ ਦੇ ਆਰਡਰ ਨੇ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਪਹੁੰਚਿਆ ਸਾਰਾ ਪਿੰਡ ਤੁਸੀਂ ਵੀਡੀਓ ਬਣਾ ਕੇ ਦੱਸ ਦਿੱਤਾ ਵੀ ਇੱਥੇ ਖੜਾ ਮਾਨ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਇਹ ਚੀਜ਼ ਦੇ ਉੱਤੇ ਕਿਉਂ ਨਹੀਂ ਸਖਤ ਹੋ ਰਹੇ ਵੀ ਇਹ ਮਹਿਕਮਾ ਤੁਹਾਡਾ ਕਿਉਂ ਨਹੀਂ ਪਹੁੰਚਿਆ ਇਹਨਾਂ ਨੂੰ ਕਿੰਨੇ ਕਿੰਨੇ ਪ੍ਰੈਸ਼ਰ ਪਾਇਆ ਕਿਉਂ ਨਹੀਂ ਆਇਆ ਤੁਹਾਡਾ ਪੁਲਿਸ ਪ੍ਰਸ਼ਾਸਨ ਕੋਈ ਉਹ ਨਹੀਂ ਆਇਆ ਤੁਹਾਡਾ ਵੀਡੀਓ ਸਾਹਿਬ ਕਿਉਂ ਨਹੀਂ ਆਇਆ ਤੁਹਾਡਾ ਤਹਿਸੀਲਦਾਰ ਸਾਹਿਬ ਕੀ ਕਾਰਨ ਹੈ ਕਿਹਦਾ ਪ੍ਰੈਸ਼ਰ ਇਹਦੇ ਉੱਤੇ ਇੱਕ ਪਾਸੇ ਸਾਰਾ ਪਿੰਡ ਇੱਕ ਪਾਸੇ ਪੰਚਾਇਤ ਦਾ ਮਤਾ ਇੱਕ ਪਾਸੇ 10000 ਵੋਟ ਇਹ ਇੱਥੇ ਅੱਧਾ ਪਿੰਡ ਪਾਣੀ ਦੇ ਗਲੀਆਂ ਦੇ ਵਿੱਚ ਪਾਣੀ ਮਛਰਾਂ ਪਿੰਡ ਦੇ ਵਿੱਚ ਇੰਨਾ ਤੰਗ ਪ੍ਰੇਸ਼ਾਨ ਲੋਕ ਹੋ ਰਹੇ ਨੇ ਕਾਫੀ ਦਾ ਸਾਧਨ ਹੀ ਕੋਈ ਨਹੀਂ ਰਹਿ ਗਿਆ ਟਿੱਬੜ ਦੇ ਵਿੱਚ ਇਸ ਬੰਦੇ ਜਿਹੜੀ ਨਿਸ਼ਾਨਦੀ ਵਾਸਤੇ ਆਈ ਪਹਿਲਾਂ ਜਿਹੜਾ ਸਬੰਧਤ ਮਹਿਕਮਾ ਉਹਨੂੰ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਹੈ ਵੀਡੀਓ ਦਫ਼ਤਰ ਵਾਲਾ ਅਸੀਂ ਵੀਡੀਓ ਦਫ਼ਤਰ ਦੇ ਅਧਿਕਾਰੀ ਤੇ ਕਰਮਚਾਰੀ ਆਏ ਆ ਸਾਡੇ ਦਫ਼ਤਰ ਤੇ ਪਟਵਾਰੀ ਵੀ ਆਏ ਆ ਨਾਲ ਮੈਂ ਖੁਦ ਆਇਆ ਅਜੀ ਇਤਿਹਾਸ ਕਿ ਜਦੋਂ ਉਹਦੇ ਪਿੰਡ ਦੇ ਨਿਸ਼ਾਨਦੀ ਕਰਨ ਲੈ ਕੇ ਪਹਿਲਾਂ ਵੀ ਇੱਕ ਵਾਰੀ ਨਿਸ਼ਾਨਦੀ ਕਰਨ ਆਈ ਤੇ ਉਦੋਂ ਲੜਾਈ ਝਗੜਾ ਹੋਣ ਦਾ ਖਤਰਾ ਦੇਖ ਕੇ ਤਾਂ ਪੁਲਿਸ ਡੀਸੀ ਨਿਮਾਨ ਜੋਗ ਡਿਫਟੀ ਕਮਿਸ਼ਨਰ ਸਾਹਿਬ ਨੂੰ ਲਿਖਿਆ ਸਾਨੂੰ ਫੋਰਸ ਮਿਲ ਗਈ ਸੀ ਅੱਜ ਅਸੀਂ ਜਦੋਂ ਉੱਥੇ ਨਿਸ਼ਾਨਦੀ ਕਰ ਕਾਪੜਾ ਸਾਰਾ ਰਿਕਾਰਡ ਫੀਡ ਕਰਕੇ ਬਾਅਦ ਅਸੀਂ ਮਾਨਯੋਗ ਐਸਐਸਓ ਸਾਹਿਬ ਤੋਂ ਆਏ ਅਸੀਂ ਕਿ ਸਾਨੂੰ ਫੋਰਸ ਚਾਹੀਦੀ ਆ ਜਦੋਂ ਇੱਥੇ ਆ ਕੇ ਦੇਖਿਆ ਉਹ ਤੇ ਜਿਹੜਾ ਜਿਹੜੇ ਕਬਜ਼ੇ ਵਾਲੀ ਜਗ੍ਹਾ ਪਾ ਉਹਦੇ ਵਿੱਚ ਘੱਟੋ-ਘੱਟ 20 ਆਦਮੀਆਂ ਜਿਹੜਾ ਨੇ ਕਬਜ਼ਾ ਕੀਤਾ ਵਾ ਉੱਥੇ ਜਿਹੜੀ ਸਥਿਤੀ ਜਿਹੜੀ ਜ਼ਿਆਦਾ ਖਤਰੇ ਵਾਲੀ ਬਣਦੀ ਅਸੀਂ ਐਸਐਸਓ ਸਾਹਿਬ ਨੇ ਸਲਾਹ ਕੀਤੀ ਵੀ ਸਾਨੂੰ ਫੋਰਸ ਜਿਹੜੀ ਇਹਦੀ ਬਾਦ ਚਾਹੀਦੀ ਆ ਬਾਦ ਫੋਰਸ ਕਰਕੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਲਿਖਿਆ ਕਿ ਸਾਨੂੰ ਬਾਦ ਫੋਰਸ ਚਾਹੀਦੀ ਆ ਨਾਲੇ ਸਾਨੂੰ ਮੈਜਿਸਟਰਡ ਚਾਹੀਦਾ ਬ ਤਾਂ ਜੋ ਜੇ ਕੋਈ ਹਾਲਾਤ ਹੋ ਜੇ ਬਣ ਉਥੇ ਜੇ ਕੋਈ ਖਤਰੇ ਵਾਲੀ ਗੱਲ ਹੋਵੇ ਤਾਂ ਕਾਰਵਾਈ ਕੀਤੀ ਜਾ ਸਕਦੀ ਹੈ ਐਸੀ ਮਾਰ ਜੋ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜੇ ਸਾਨੂੰ ਫੋਰਸ ਦਿੱਤੀਆਂ ਸੀ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਫੋਰਸ ਇੱਥੇ ਜਿਹੜੀ ਘਟੋ ਘਟ 100 ਤੋਂ 200 ਆਦਮੀ ਚਾਹੀਦਾ ਸਾਨੂੰ ਫੋਰਸ ਦਾ ਘਰਾਂ ਵਿੱਚ ਜਾਣਾ ਮੈਂ ਸੀ ਘਰਾਂ ਵਿੱਚ ਜਾ ਕੇ ਸਥਿਤੀ ਕਰਨੀ ਕੋਈ ਵੀ ਕੋਈ ਵੀ ਕਿਸੇ ਤਰ੍ਹਾਂ ਦੇ ਹਾਲਾਤ ਵੀ ਬਣ ਸਕਦੇ ਆ ਹਾਲਾਤਾਂ ਨੂੰ ਸੰਭਲ ਲਈ ਸਾਨੂੰ ਜੀਸ਼ਟ ਦੀ ਚਾਹੀਦਾ